ਹਾਂਜੀ ਬਾਈ ਜੀ, ਸਵਾਗਤ ਹੈ ਵੀਰੇ ਤੁਹਾਡਾ ਆਪਣੇ YouTube channel ਤੇ। ਅੱਜ ਵੀਰੇ ਆਪਾਂ ਲੈ ਕੇ ਆਏ ਸੱਠ ਪੈਂਹਠ ਫਾਰਮ ਟਰੈਕ, ਝੋਟਾ ਟਰੈਕ ਆ ਵੀਰੇ। ਜਿਹੜੇ ਵੀਰ ਨੇ ਚਲਾਇਆ ਉਹਨੂੰ ਪਤਾ ਇਹਦੇ ਬਾਰੇ। ਇਹ ਟਰੈਕਟਰ ਹੈਗਾ ਵੀਰੇ ਦੋ ਹਜ਼ਾਰ ਤੇਰਾਂ ਮਾਡਲ, ਪੰਜਾਬ ਦਾ ਨੰਬਰ ਹੈ, ਪੰਜਾਬ ਨੰਬਰ ਟਰੈਕਟਰ ਆ ਬਾਈ। ਫਸਟ ਓਨਰ ਆ, ਫਸਟ ਪਾਰਟੀ ਦਾ ਟਰੈਕਟਰ ਹੈ, ਸਾਰਾ ਜੈਨੂਅਨ ਹੈ, ਦੇਖ ਸਕਦੇ ਹੋ ਤੁਸੀਂ, ਜਮਾ ਨਵਾਂ ਟਰੈਕਟਰ ਹੈ, ਮਾਰਦਾ ਲਿਸ਼ਕਾਰੇ। ਸੋਲਾਂ ਦੇ ਟਾਇਰ ਨੇ ਵੀਰੇ, ਪੈਂਹਠ ਪੈਸੇ, ਪੈਂਹਠ ਸੱਤਰ ਪੈਸੇ ਟਾਇਰ ਨੇ, ਸੋਲਾਂ ਦੇ ਟਾਇਰ ਨੇ। ਬਾਕੀ ਪਿੱਛੋਂ ਦੇਖ ਸਕਦੇ ਹੋ ਤੁਸੀਂ, ਡਬਲ ਡਿਸਟ੍ਰੀਬਿਊਟਰ, ਲਿੰਕਾਂ ਵਗੈਰਾ ਐਨ ਕੋਈ ਦੇਖੋ ਸਾਰਾ ਕੁਝ ਓਕੇ ਦੀ ਰਿਪੋਰਟ, ਕੋਈ ਮਰਗਾਟ ਨਹੀਂ ਪਿੱਛੋਂ ਉਹ ਹੈਗਾ। ਰਿਮ ਦੇਖ ਸਕਦੇ ਹੋ ਵੀਰੇ, ਜਮਾ ਸਾਫ਼ ਰਿਮ ਨੇ। ਬਾਕੀ ਇਹਦੇ ਫੰਕਸ਼ਨਾਂ ਬਾਰੇ ਤੁਹਾਨੂੰ ਪਤਾ ਹੀ ਆ, ਚੇਂਜਰ ਗੇਅਰ ਹੈ, ਸਪੀਡਾਂ ਸਪੂਡਾਂ ਜਿੰਨੇ ਇਸ ਫੰਕਸ਼ਨ ਨੇ, ਮੈਨੂੰ ਲੱਗਦਾ ਰੇਟ ਦੇ ਹਿਸਾਬ ਨਾਲ ਤਾਂ ਐ ਲਾ ਲਓ ਵੀ ਤੋਹਫੀ ਹੈ ਜਿਹੜੇ ਬਾਈ ਨੇ ਕੰਮ ਲੈ।
ਘੰਟੇ ਘੰਟੇ
ਬਾਕੀ ਘੰਟੇ ਦੱਸਦੇ ਆ ਵੀਰੇ ਤੁਹਾਨੂੰ ਕਿੰਨਾ ਚੱਲਿਆ ਹੋਇਆ ਹੈ।
ਤੇਰਾਂ ਸੌ ਪੈਂਹਠ।
ਤੇਰਾਂ ਸੌ ਪੈਂਹਠ, ਸੱਠ ਪੈਂਹਠ ਟਰੈਕਟਰ ਆ, ਤੇਰਾਂ ਸੌ ਪੈਂਹਠ ਘੰਟੇ, ਪੈਂਹਠ ਪੈਂਹਠ ਹੋ ਗਿਆ ਬਾਈ। ਜਮਾ ਓਕੇ ਦੀ ਰਿਪੋਰਟ ਆ। ਮੂਰੇ ਵੇਟ ਲੱਗੇ ਹੋਏ ਨੇ, ਜਮਾ ਵਧੀਆ ਲੁੱਕ ਚ ਹੈ, ਮੂਰੇ ਵੇਟ ਲੱਗੇ ਹੋਏ ਨੇ, ਫੁੱਲ ਵਧੀਆ ਹੈ। ਬਾਕੀ ਟਰੈਕਟਰ ਲਾਈਨ ਸਮੇਂ ਤੁਸੀਂ ਚਲਾ ਕੇ ਬਾਹ ਕੇ ਪੂਰੀ ਤਸੱਲੀ ਕਰ ਲਿਓ, ਚਾਹੇ ਜਿੱਥੇ ਮਰਜ਼ੀ ਕੱਟ ਦਿਓ ਬਾਈ। ਨਾਲ ਦੇ ਟਾਇਰ ਨੇ, ਵੱਡੀ ਗੱਲਬਾਤ ਬਾਈ, ਨਾਲ ਦੇ ਟਾਇਰ ਨੇ। ਕਈ ਵਾਰੀ ਐ ਹੁੰਦਾ ਬਾ ਅਗਲਾ ਕਹਿੰਦਾ ਮੀਟਰ ਮਗਰ ਮੋੜਤਾ ਫਲਾਣਾ ਢਿਗੜਾ, ਉਹ ਟਾਇਰ ਵੀ ਜਦੋਂ ਦੋਏ ਗੱਲਾਂ ਸੇਮ ਹੋ ਜਾਣ ਫਿਰ ਮੰਨ ਚੱਲ ਜੈਨੂਅਨ ਕੰਮ ਹੋ ਜਾਂਦਾ ਬਾਈ। ਓਕੇ ਰਿਪੋਰਟ ਟਰੈਕਟਰ, ਤੇਰਾਂ ਮਾਡਲ, ਰੇਟ ਵੀਰੇ ਇਹਦਾ ਬਾਈ ਕਹਿੰਦੇ ਪੰਜ ਲੱਖ ਰੁਪਈਆ ਰੇਟ ਹੈਗਾ ਵੀਰੇ, ਪੰਜ ਲੱਖ ਰੁਪਈਆ। ਬਾਕੀ ਮਰਗਾਟਾ ਤੇ ਗੱਦੀਆਂ ਡੰਡੇ ਸਾਰਾ ਕੁਝ ਲੱਗਿਆ, ਟਰੈਕਟਰ ਲਾਈਨ ਸਮੇਂ ਚਲਾ ਕੇ ਬਾਹ ਕੇ ਚੈੱਕ ਕਰ ਲਿਓ। ਦੋ ਹਜ਼ਾਰ ਤੇਰਾਂ ਮਾਡਲ ਹੈ, ਤੇਰਾਂ ਸੌ ਪੈਂਹਠ ਘੰਟੇ ਚੱਲਿਆ, ਪੰਜਾਬ ਨੰਬਰ, ਫਸਟ ਓਨਰ। ਬਾਕੀ ਵੀਰੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਿਓ, ਸ਼ੇਅਰ ਕਰਿਓ, ਧੰਨਵਾਦ।